ਆ ਇੱਕ ਦਿਵਯ ਪੁਰਸ਼ ਨੇ, ਆ ਇੱਕ ਦੇਵਤਾ ਨੇ। ਇਹਨਾਂ ਦੇ ਜੋ ਇਹਨਾਂ ਦੇ ਦਰਸ਼ਨ ਕਰੇਗਾ ਨਾ ਜੀ, ਉਹਦੇ ਕਈ ਕਰਮ ਕੱਟੇ ਜਾਣਗੇ। ਜਨਾਬ ਜਰਨੈਲ ਸਾਹਿਬ।
ਇੰਨੇ ਸਾਲ ਦਾ ਸੰਘਰਸ਼ ਔਰ ਇੰਨਾ ਸੈਕਰੀਫਾਈਸ ਜਿਹੜੀ ਕੀਤੀ ਹੈ ਇਹਨਾਂ ਨੇ ਪੰਥ ਲਈ, ਕੌਮ ਲਈ, ਪ੍ਰਦੇਸ਼ ਲਈ, ਦੇਸ਼ ਲਈ, ਤੋ ਐਸੀ ਕੁਰਬਾਨੀ ਹਰ ਕੋਈ ਨਹੀਂ ਕਰ ਸਕਦਾ।
ਕਿ ਪੰਜਾਬ ਕੇਵਲ ਸਿੱਖਾਂ ਦਾ ਸਾਡਾ ਘਰ ਆ, ਪਰ ਕੇਵਲ ਸਿੱਖਾਂ ਦਾ ਨਹੀਂ, ਇਹ ਹਿੰਦੂਆਂ ਦਾ ਵੀ ਘਰ ਹੈ, ਇਹ ਮੁਸਲਮਾਨਾਂ ਦਾ ਵੀ ਹੈ, ਦਲਿਤ ਭਾਈਚਾਰੇ ਦਾ ਵੀ ਹੈ। ਇੱਥੇ ਸਾਰਿਆਂ ਨੂੰ ਸਾਡੀ ਸਾਡੀ ਲੜਾਈ ਬੇਇਨਸਾਫੀ ਨਾਲ ਹੈ। ਜਿੱਦੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਬਾਂਹ 'ਚ ਬਾਂਹ ਪਾ ਕੇ ਖੜ ਗਏ।
ਮੇਰੀਆਂ ਧੀਆਂ ਸਾਰੀਆਂ, ਖੁਸ਼ ਰਹੋ ਪੁੱਤਰੋ, ਖੁਸ਼ ਰਹੋ।
ਉਹ ਆਉਂਦਾ ਆਉਂਦਾ ਸੁਣੀ ਜਾਂਦੇ ਆ।
ਫਿਰ ਮੈਨੂੰ ਦੱਸ ਤਾਂ ਦੇਣਾ।
ਉਹ ਜੈਨ ਸਾਹਿਬ
ਆਜੋ ਆਜੋ ਆਜੋ।
ਇੱਧਰ ਆ ਜਾਓ।
ਜਨਾਬ ਜਰਨੈਲ ਸਾਹਿਬ।
ਉਹ ਤੇਰਾ ਬਾਪੂ ਨੂੰ ਡਿੱਕੀ ਜਾਂਦਾ, ਬਾਪੂ ਨੂੰ ਡਿੱਕੀ ਜਾਂਦਾ, ਬਾਪੂ ਨੂੰ।
ਅੱਧਾ ਦਿਨ ਮੈਨੂੰ ਦੇ ਦਿਓ। ਜੇ ਕਿਸੇ ਨੇ ਦੇਵਤਾ ਦੇਖਣਾ ਹੋਵੇ ਆ ਮੇਰੀ ਛਾਤੀ ਤੇ ਬੈਠਾ ਕਰਨਗੇ।
ਮੈਂ ਸੱਚੀ ਕਹਿਣਾ, ਤੁਸੀਂ ਪੰਚਾਇਤ ਖੜੇ ਹੋ, ਜੇ ਦੋਹੇ ਬਜ਼ੁਰਗ ਬੈਠੇ ਹੋਣ ਤੇ ਜੈਨ ਸਾਹਿਬ ਇਹਨਾਂ ਦੇ ਬਰਾਬਰ ਬਹਿੰਦੇ ਨਹੀਂ ਕਦੇ ਵੀ, ਇੰਨਾ ਸਤਿਕਾਰ ਹੈ। ਮੈਂ ਇੱਕ ਬੇਨਤੀ ਕਰਾਂ, ਇਹ ਗੱਲ ਮੈਂ ਕਹੇ ਬਿਨਾਂ ਰਹਿ ਨਹੀਂ ਸਕਦਾ ਕਿ ਪੰਜਾਬ ਕੇਵਲ ਸਿੱਖਾਂ ਦਾ ਸਾਡਾ ਘਰ ਆ, ਪਰ ਕੇਵਲ ਸਿੱਖਾਂ ਦਾ ਨਹੀਂ, ਇਹ ਹਿੰਦੂਆਂ ਦਾ ਵੀ ਘਰ ਹੈ, ਇਹ ਮੁਸਲਮਾਨਾਂ ਦਾ ਵੀ ਹੈ, ਦਲਿਤ ਭਾਈਚਾਰੇ ਦਾ ਵੀ ਹੈ। ਇੱਥੇ ਸਾਰਿਆਂ ਨੂੰ ਸਾਡੀ ਸਾਡੀ ਲੜਾਈ ਬੇਇਨਸਾਫੀ ਨਾਲ ਹੈ। ਜਿੱਦੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਬਾਂਹ 'ਚ ਬਾਂਹ ਪਾ ਕੇ ਖੜ ਗਏ ਤੇ ਉਹ ਸਮਾਂ ਦੂਰ ਨਹੀਂ, ਸਾਨੂੰ ਬਹੁਤ ਤਕੜਾ ਸੰਘਰਸ਼ ਕਰਨਾ ਪੈਣਾ। ਸਾਰਾ ਪੰਜਾਬ ਬਾਂਹ 'ਚ ਬਾਂਹ ਖੜ ਕੇ ਪਾ ਕੇ ਜਿਹਦੇ ਖੜ ਗਿਆ, ਜਿਹਦੇ ਲਈ ਯਤਨਸ਼ੀਲ ਹੈ, ਭਾਵੇਂ ਉਹ ਪੰਥਕ ਜਥੇਬੰਦੀਆਂ, ਭਾਵੇਂ ਰਾਗੀ ਹੈ, ਭਾਵੇਂ ਢਾਡੀ ਹੈ, ਭਾਵੇਂ ਕੋਈ ਗ੍ਰੰਥੀ ਸਿੰਘਾਂ ਦੀ ਜਥੇਬੰਦੀ ਹੈ, ਭਾਵੇਂ ਦਲਿਤ ਜਥੇਬੰਦੀਆਂ, ਬਹੁਜਨ ਸਮਾਜ ਪਾਰਟੀ ਦੀਆਂ, ਵਪਾਰੀਆਂ ਦੀਆਂ ਜਥੇਬੰਦੀਆਂ, ਹਿੰਦੂ ਸੰਤ ਸਮਾਜ ਆ, ਕਿਸਾਨ ਜਥੇਬੰਦੀਆਂ ਨਾਲ ਵੀ ਸਾਰਿਆਂ ਨਾਲ ਸਾਡੀ ਗੱਲ ਚੱਲੀ। ਸਾਨੂੰ ਉਮੀਦ ਹੈ ਕਿ ਸਮੁੱਚਾ ਪੰਜਾਬ ਜਿਹੜਾ ਬੇਇਨਸਾਫੀ ਦੇ ਵਿਰੁੱਧ ਲੜਨਾ ਚਾਹੁੰਦਾ ਹੈ, ਇੱਕ ਲੋਟੂ ਟੋਲਾ ਜਿਨ੍ਹਾਂ ਨੇ ਪੰਜਾਬ ਨੂੰ ਅਹਿਮਦ ਸ਼ਾਹ ਅਬਦਾਲੀ ਨਾਲੋਂ ਵੱਧ ਲੁੱਟਿਆ, ਉਹਨਾਂ 'ਚ ਪ੍ਰਕਾਸ਼ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ ਤੇ ਭਗਵੰਤ ਸਿੰਘ ਮਾਨ ਦੀਆਂ ਜਿਹਦੀਆਂ ਜੜ੍ਹਾਂ ਹੀ ਹੈ ਨਹੀਂ, ਉਹ ਵੀ ਵਿੱਚ ਹੈ। ਤੇ ਇਹਨਾਂ ਸਰਕਾਰਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਉਹ ਅੱਗ ਨਾਲ ਨਾ ਖੇਡਣ।
ਇਹ ਅੱਜ ਹਾਲਾਤ ਉਹ ਬਣਦੇ ਜਾ ਰਹੇ ਆ ਜਿਹੜਾ ਸ਼ਾਹ ਮੁਹੰਮਦ ਨੇ ਕਿਹਾ ਸੀ, ਸ਼ਾਹ ਮੁਹੰਮਦ ਦਾ ਜੰਗ ਹਿੰਦ ਤੇ ਪੰਜਾਬ ਦੀ ਹੋਣ ਲੱਗੀ। ਸ਼ਾਹ ਮੁਹੰਮਦ ਨੇ ਅੱਗੇ ਕਿਹਾ ਕਿ ਅੰਤ ਨੂੰ ਸੋਈ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ, ਕਿਉਂਕਿ ਉਹ ਕਿਰਤ ਘਾਣਾ ਉਹਨਾਂ ਨੇ ਸਾਡੇ ਨਾਲ ਬੇਵਿਸ਼ਵਾਸੀਆਂ ਕੀਤੀਆਂ ਤੇ ਕਿਰਤ ਘਾਣ ਧਰਤੀ ਤੇ ਪਾਰਾ ਤੇ ਸਾਡੇ ਨਾਲ ਸਾਡਾ ਗੁਰੂ ਆ, ਸਾਡੇ ਨਾਲ ਸਾਡੇ ਸ਼ਹੀਦ ਆ। ਬਹੁਤ ਛੇਤੀ ਜਿਹੜੀ ਪੰਜਾਬ ਦੀ ਸ਼ਾਂਤੀ, ਆਪਸੀ ਭਾਈਚਾਰਾ ਵੀ ਮਜ਼ਬੂਤ ਹੋਏਗਾ, ਤਰੱਕੀ ਵੀ ਹੋਏਗੀ, ਜਿੱਤ ਵੀ ਹੋਏਗਾ ਤੇ ਇੱਥੇ ਪੰਥ ਦੇ ਝੰਡੇ ਵੀ ਝੁੱਲਣਗੇ। ਸਾਡੀ ਏਕਤਾ ਦੀ ਲੋੜ ਆ।
ਬੋਲੇ ਸੋ ਨਿਹਾਲ।
ਜਿਹੜੀ ਪਹਿਲੀ ਲਿਸਟ ਸੀ ਉਹ ਸਾਡੀ ਅਠਾਸੀ ਬੰਦਿਆਂ ਦੀ ਸੀ, ਜਥੇਦਾਰ ਸੂਰਤ ਸਿੰਘ ਤੇ ਜਥੇਦਾਰ ਗੁਰਬਖਸ਼ ਸਿੰਘ। ਜਦੋਂ ਇਹਨਾਂ ਨੇ ਸੰਘਰਸ਼ ਸ਼ੁਰੂ ਕੀਤਾ ਸੀ, ਉਹਨਾਂ ਦੇ ਚਰਨਾਂ ਤੇ ਗੁਰਬਖਸ਼ ਸਿੰਘ ਦੇ ਪ੍ਰਣਾਮ ਕਰਦੇ ਆ, ਜਥੇਦਾਰ ਸੂਰਤ ਸਿੰਘ ਨੂੰ ਵੀ ਪ੍ਰਣਾਮ ਕਰਦੇ, ਪਰ ਸਾਡਾ ਕਾਰਜ ਅਧੂਰਾ ਹੈ। ਇਹ ਜਿੱਤ ਉਹਦੇ ਹੋਏਗੀ ਜਿਹਦੇ ਜੇਲ੍ਹ 'ਚ ਇੱਕ ਇੱਕ ਬੰਦਾ ਬੈਠਾ ਹੈ, ਕੇਵਲ ਨੌ ਨਹੀਂ, ਜਿਹੜੇ ਦੂਜੇ ਵੀ ਬੈਠੇ ਅੰਡਰ ਟਰਾਇਲ ਆ ਉਹ ਵੀ ਸਾਰੇ ਬਾਹਰ ਆਉਣਗੇ। ਗੁਰੂ ਗ੍ਰੰਥ ਸਾਹਿਬ ਵਾਲਿਆਂ ਦੋਸ਼ੀਆਂ ਨੂੰ ਸਜ਼ਾਵਾਂ ਮਿਲਣਗੀਆਂ, ਗੋਲੀ ਕਾਂਡ ਵਾਲੇ ਬਾਦਲ ਵਰਗੇ, ਸੈਣੀ ਵਰਗੇ, ਸੁਖਬੀਰ ਵਰਗੇ ਸਾਰੇ ਜੇਲ੍ਹਾਂ 'ਚ ਕੈਦਾਂ ਕੱਟਣਗੇ। ਤੇ ਇਸ ਤੋਂ ਬਾਅਦ ਸਾਡੀਆਂ ਬਹੁਤ ਵੱਡੀਆਂ ਮੰਗਾਂ ਹੈ, ਕੌਮ ਦੀ ਏਕਤਾ ਦੀ, ਕੌਮ ਦੀ ਸੰਘਰਸ਼ ਦੀ ਸਾਡੇ ਸਾਹਮਣੇ ਬੜੀ ਵੱਡੀ ਲੋੜ ਆ। ਲਾਕੜਾ ਸਾਹਿਬ ਤੇ ਐਡਵੋਕੇਟ ਖਾਰਾ ਸਾਹਿਬ ਦਾ ਇਸ ਮੂਵਮੈਂਟ ਨੂੰ ਸਾਰੀ ਨੂੰ ਖੜੀ ਕਰਨ 'ਚ ਜੋ ਵੱਡਾ ਯੋਗਦਾਨ ਹੈ, ਕਿਉਂਕਿ ਜੈਨ ਸਾਹਿਬ
ਹਾਂ, ਜੋ ਮੇਰੇ ਪਿਆਰੇ ਵੀਰੋ, ਇਹਨਾਂ ਨੇ ਕਿਹਾ ਉਹ ਮੇਰੇ ਲਫ਼ਜ਼ ਮੰਨ ਲੈਣ, ਦਿਮਾਗ ਸੁੱਕਿਆ ਕਰਕੇ ਮੈਨੂੰ ਚੇਤੇ ਦੀ ਕਮਜ਼ੋਰੀ ਹੈ।
ਤਨ ਮਨ ਧਨ ਕਰਕੇ।
ਇਹ ਮੈਂ ਹੀ ਕਿਹਾ ਜੋ ਇਹਨਾਂ ਨੇ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਰੀ ਸੰਗਤ ਚਾਹ ਪਾਣੀ ਛਕੋ ਬਈ।
ਇੰਨੇ ਸਾਲ ਦਾ ਸੰਘਰਸ਼ ਔਰ ਇੰਨਾ ਸੈਕਰੀਫਾਈਸ ਜਿਹੜੀ ਕੀਤੀ ਹੈ ਇਹਨਾਂ ਨੇ ਪੰਥ ਲਈ, ਕੌਮ ਲਈ, ਪ੍ਰਦੇਸ਼ ਲਈ, ਦੇਸ਼ ਲਈ, ਤੋ ਐਸੀ ਕੁਰਬਾਨੀ ਹਰ ਕੋਈ ਨਹੀਂ ਕਰ ਸਕਦਾ। ਇਹ ਪੰਜਾਬ ਦੇ ਤਾਂ ਤਰੱਕੀ ਕਰੂਗਾ ਜਦ ਹਿੰਦੂ ਸਿੱਖ ਏਕਤਾ ਜ਼ਿਆਦਾ ਹੋਊਗੀ। ਤੇ ਅਸੀਂ ਉਸ ਚੀਜ਼ ਦੀ ਕੋਸ਼ਿਸ਼ 'ਚ ਹੈਗੇ ਹਾਂ ਕਿ ਜਿਹੜੀ ਚੀਜ਼ ਲੋਕ ਭੁਲਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਇਹ ਨੌ ਮਾਸ ਦਾ ਰਿਸ਼ਤਾ ਟੁੱਟ ਨਹੀਂ ਸਕਦਾ। ਸਿੱਖ ਤੇ ਹਿੰਦੂਆਂ ਦੀ ਏਕਤਾ ਜਿੰਨੀ ਹੋਏਗੀ, ਓਨਾ ਹੀ ਪੰਜਾਬ ਤਗੜਾ ਹੋਊਗਾ, ਤਰੱਕੀ ਕਰੂਗਾ ਔਰ ਹਰ ਸੰਘਰਸ਼ ਵਿੱਚ ਜਿੱਤੂਗਾ।
ਉਹ ਜਿਸ ਇਨਸਾਨ ਨੇ ਆਪਣੀ ਕੌਮ ਵਾਸਤੇ, ਆਪਣੇ ਪੰਥ ਵਾਸਤੇ, ਆਪਣੇ ਪੰਜਾਬ ਵਾਸਤੇ, ਆਪਣੇ ਦੇਸ਼ ਵਾਸਤੇ ਅੱਠ ਸਾਲ ਤੋਂ ਅਨਸ਼ਨ ਕੀਤਾ, ਉਹਨਾਂ ਨੂੰ ਹਾਈ ਕੋਰਟ ਦੇ ਆਰਡਰਾਂ ਮੁਤਾਬਿਕ ਪ੍ਰਸ਼ਾਸਨ ਨੇ ਜਬਰਨ ਚੱਕ ਕੇ ਹਸਪਤਾਲ 'ਚ ਦਾਖਲ ਕਰਾਇਆ ਔਰ ਨੱਕ ਦੇ ਰਾਹੀਂ ਉਹਨਾਂ ਨੂੰ ਅੱਠ ਸਾਲ ਉਹਨਾਂ ਨੂੰ ਮਿਲਸ ਦੇ ਕੇ ਜਿਉਂਦਾ ਰੱਖਿਆ। ਆਹ ਮੈਂ ਨਹੀਂ ਸਮਝਦਾ ਅੱਜ ਦੇ ਯੁੱਗ ਦੇ ਵਿੱਚ ਕੋਈ ਨਾਰਮਲ ਇਨਸਾਨ ਦੇ ਸਕਦਾ ਹੈ। ਬਾਪੂ ਸੂਰਤ ਸਿੰਘ ਜੀ ਦਾ ਦਰਜਾ ਜੋ ਮੈਂ ਸਮਝਦਾ ਇੱਕ ਦੇਵਤੇ ਤੋਂ ਵੀ ਉੱਪਰ ਹੈ, ਕਿਉਂਕਿ ਅੱਜ ਵੀ ਇਹਨਾਂ ਦਾ ਨੱਬੇ ਸਾਲ ਦੀ ਉਮਰ ਹੋ ਗਈ।
ਮੇਰੇ ਤੋਂ ਵੱਧ ਆ ਬੋਲ ਸਕਦੇ ਨੇ, ਮੇਰੇ ਤੋਂ ਵੱਧ ਤੁਸੀਂ ਕੋਈ ਉਹਨਾਂ ਨੂੰ ਪ੍ਰਸ਼ਨ ਪੁੱਛੋ, ਉਹਦਾ ਜਵਾਬ ਦੇਣਗੇ। ਉਹਨਾਂ ਦਾ ਪ੍ਰੈਜ਼ੈਂਸ ਆਫ ਮਾਈਂਡ ਜਿਹੜਾ ਅੱਠ ਸਾਲ ਇੱਕ ਕਮਰੇ 'ਚ ਬੰਦ ਰਿਹਾ ਹੋਵੇ, how it is possible ਇੱਕ ਬੰਦਾ ਨਾਰਮਲੀ ਗੱਲ ਕਰ ਸਕਦਾ ਹੈ? ਸੋ ਇਹਨਾਂ ਉੱਤੇ ਵਾਹਿਗੁਰੂ ਜੀ ਦੀ ਬਹੁਤ ਵਿਸ਼ੇਸ਼ ਕਿਰਪਾ ਹੈ। ਮੈਂ ਸਾਰੇ ਪੰਜਾਬ ਨੂੰ ਕਹਿੰਦਾ, ਆ ਇੱਕ ਦਿਵਯ ਪੁਰਸ਼ ਨੇ, ਆ ਇੱਕ ਦੇਵਤਾ ਨੇ। ਇਹਨਾਂ ਦੇ ਜੋ ਇਹਨਾਂ ਦੇ ਦਰਸ਼ਨ ਕਰੇਗਾ ਨਾ ਜੀ, ਉਹਦੇ ਕਈ ਕਰਮ ਕੱਟੇ ਜਾਣਗੇ, ਉਹਦਾ ਪਰਮਾਤਮਾ ਉਹਨੂੰ ਬਹੁਤ ਚੜ੍ਹਦੀ ਕਲਾ ਬਖਸ਼ੇਗਾ। ਆ ਇੱਕ ਆ ਦੇਵਤੇ ਦੇ ਅਗਰ ਕੋਈ ਦਰਸ਼ਨ ਕਰ ਲੇਗਾ। ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਵੀ ਸਾਰੇ ਸਿੱਖ ਕੌਮ ਨੂੰ, ਸਾਰੇ ਪੰਜਾਬ ਨੂੰ, ਆਪਾਂ ਸਾਰੇ ਇਕੱਠੇ ਹੋ ਕੇ ਜੋ ਲੜਾਈ ਇਹਨਾਂ ਨੇ ਲੜੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਅਸੀਂ ਦੇਖੋ ਸਨਾਤਨੀ ਹੈਗੇ ਆ, ਆ ਨਾਲ ਬੈਠੇ ਨੇ ਖਾਰਾ ਸਾਹਿਬ, ਨਾਲ ਸਾਡੇ ਲਾਖੜਾ ਜੀ। ਆਹ ਜਿਹੜੇ ਬੰਦੀ ਸਿੰਘ ਸਿਰਫ ਸਿੱਖਾਂ ਦੇ ਨਹੀਂ ਹੈ, ਆ ਪੰਜਾਬੀ ਅਸੀਂ ਪਹਿਲੇ ਹੈ, ਉਹ ਸਾਡੇ ਵੀ ਨੇ, ਤੇ ਇਸ ਕਾਰਨ ਅਸੀਂ ਇਹਨਾਂ ਦੇ ਨਾਲ ਹੈ। ਤੇ ਕਿਉਂਕਿ ਸਿੱਖ ਸਾਡੇ ਵੱਡੇ ਭਰਾ ਨੇ, ਅਸੀਂ ਇਹਨਾਂ ਦੇ ਛੋਟੇ ਭਰਾ ਹੈਗੇ ਆ, ਤੇ ਸਾਡਾ ਅਗਰ ਵੱਡਾ ਭਰਾ ਅਗਰ ਅੰਦਰ ਬੈਠਾ ਹੈ ਤੇ ਸਾਡਾ ਫਰਜ਼ ਹੈ ਵੀ ਉਹਦੇ ਲੜਾਈ ਲੜਨਾ, ਤੇ ਅਸੀਂ ਵੀ ਅੱਜ ਇਹਨਾਂ ਦੇ ਨਾਲ ਤਾਂ ਕਰਕੇ ਸ਼ਾਮਿਲ ਹੋਏ ਹੈਗੇ ਆ। ਤੇ ਸਾਰਾ ਪੰਜਾਬ ਅੱਜ ਖੜਾ ਹੋਵੇ ਔਰ ਨਵੇਂ ਪੰਜਾਬ ਦੀ ਆਪਾਂ ਸਰਜਣਾ ਕਰੀਏ। ਅੱਜ ਆਪਾਂ ਫੋਰਨ ਦੀ ਗੱਲਾਂ ਕਰਦੇ ਹਾਂ, ਆਪਣੇ ਪੰਜਾਬ ਨੂੰ ਆਪਾਂ ਕੈਨੇਡਾ, ਅਮਰੀਕਾ ਤੋਂ ਵਧੀਆ ਕਿਉਂ ਨਹੀਂ ਬਣਾ ਸਕਦੇ? ਇਸ ਕਾਰਨ ਜੋ ਇੱਥੇ ਕਮੀਆਂ, ਜੋ ਇੱਥੇ ਪੁਰਾਣੀਆਂ ਸਰਕਾਰਾਂ ਨੇ ਸਾਰਿਆਂ ਨੇ ਲੁੱਟਿਆ, ਅਕਾਲੀਆਂ ਨੇ, ਕਾਂਗਰਸੀਆਂ ਨੇ, ਤੇ ਆਪਾਂ ਇੱਥੇ ਸਾਰੇ ਜਣੇ ਮਿਲ ਕੇ ਇੱਕ ਨਵੇਂ ਪੰਜਾਬ ਦੀ ਸਰਜਣਾ ਕਰੀਏ। ਤੇ ਆਹੀ ਮੈਂ ਕਹਿੰਦਾ ਵੀ ਸਾਰਿਆਂ ਦਾ ਵਾਹਿਗੁਰੂ ਸਭ ਤੇ ਮਿਹਰ ਕਰੇ, ਮਾਤਾ ਰਾਣੀ ਸਭ ਦਾ ਭਲਾ ਕਰੇ ਜੀ, ਔਰ ਸਾਰਿਆਂ ਨੂੰ ਸਦਬੁੱਧੀ ਮਿਲੇ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।
ਪਿੰਡ ਦੀਆਂ ਬੀਬੀਆਂ, ਸੰਗਤ ਸਾਰੇ ਮਿਲਣ ਆਏ ਆ ਤੁਹਾਨੂੰ।
ਮੇਰੀਆਂ ਧੀਆਂ ਸਾਰੀਆਂ, ਖੁਸ਼ ਰਹੋ ਪੁੱਤਰੋ, ਖੁਸ਼ ਰਹੋ।
ਇਸ ਸੰਘਰਸ਼ ਤੋਂ ਜਿਹੜਾ ਕੁਛ ਮੈਨੂੰ ਮਿਲਿਆ, ਅੱਜ ਮੈਂ ਮਾਣ ਮਹਿਸੂਸ ਕਰਦੀ ਹਾਂ, ਨਹੀਂ ਕਿਸੇ ਨੂੰ ਮਿਲਿਆ ਹੋਣਾ। ਕਿਉਂ ਬੱਚਾ ਮੇਰਾ ਕਲੀਨ ਸ਼ੇਪ ਸੀ, ਸੰਘਰਸ਼ 'ਚ ਬਾਪੂ ਜੀ ਕੋਲੇ ਆਉਂਦਾ ਸੀ। ਕਈ ਵਾਰੀ ਪੁਲਿਸ ਵੀ ਚੱਕ ਕੇ ਲੈ ਕੇ ਗਈ ਉਹਨਾਂ ਨੂੰ ਦੋ ਚਾਰ ਵਾਰ, ਕੁਟਾਪਾ ਵੀ ਹੋਇਆ, ਪਰ ਸਿੰਘਾਂ ਦੀ ਬਦੌਲਤ ਅੱਜ ਮੇਰਾ ਬੱਚਾ ਸਿੰਘ ਸਜਿਆ। ਸੰਘਰਸ਼ ਦੀ ਬਦੌਲਤ ਜਿਹੜੀ ਮੈਨੂੰ ਖੁਸ਼ੀ ਮਿਲੀ ਆ, ਕਿਸੇ ਨੂੰ ਨਹੀਂ ਮਿਲੀ ਹੋਣੀ।
ਠੀਕ ਹੈ।
ਆਪਾਂ ਬ- ਬਾਪੂ ਜੀ ਦਾ ਇੰਨਾ ਕੋਟਨ ਕੋਟ ਧੰਨਵਾਦ ਆ, ਮੇਰਾ ਬੱਚਾ ਸਿੰਘ ਸਜਿਆ ਇਹਨਾਂ ਦੀ ਵਜ੍ਹਾ ਨਾਲ।
ਅੱਜ ਤਾਂ ਰੱਬ ਆਪ ਉਤਰ ਕੇ ਆਇਆ ਹੋਇਆ ਬੁੜੇ ਨੂੰ ਅਸੀਸਾਂ ਦੇਣ।
ਹਾਂ,
ਸੰਗਤ ਜੁੜੀ ਹੈ ਆਉਣਗੇ। ਹਾਂਜੀ, ਬਸ ਹੁਣੇ ਹੀ ਲਿਜਾ ਰਹੇ ਆ, ਤੁਰ ਰਹੇ ਆ।
ਉੱਪਰ ਪਏ ਨੇ ਪੈਨ ਪੁੰਨ ਸਾਰੇ ਨੇ, ਘੜੀਆਂ ਪਈਆਂ ਨੇ।
ਹਾਂਜੀ, ਚੰਗਾ ਭੈਣ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਰਾਜ ਸਿੰਘ ਸ਼ਹੀਦ ਦੇ ਮਾਤਾ ਜੀ ਮੇਰੇ ਭੈਣ ਜੀ ਬਣੇ ਹੋਏ ਆ।
ਠੀਕ ਹੈ ਜੀ, ਠੀਕ।
ਮੈਂ ਮੈਂ ਕਿਹਾ ਸੀ ਸ਼ਹੀਦਾਂ ਦੀਆਂ ਮਾਤਾ ਨੂੰ ਮੈਂ ਮਾਤਾ ਕਹਿਣਾ ਹੁੰਦਾ।
ਜੁਗਰਾਜ ਸਿੰਘ ਸ਼ਹੀਦ।
ਇਹ ਬੀਬੀ ਕਹਿੰਦੀ ਨਹੀਂ, ਮੈਂ ਤਾਂ ਭੈਣ ਬਣਨਾ, ਮੈਨੂੰ ਮਾਤਾ ਨਾ ਕਹੇ।
ਹੂੰ ਹੂੰ
ਫਿਰ ਮੈਂ ਹੁਣ ਇਹਦੇ ਭੈਣ ਵਾਲੇ ਸਾਰੇ ਕਾਰਜ ਪੂਰੇ ਕਰਨੇ ਭਰਾ ਦੇ ਸਾਥ।
ਚਾਰਜਰ ਲਾ ਲੈਣਾ ਇਹਦਾ।